ਇਹ ਜਿਹੜਾ ਆਪਣਾ ਸਲਾਦ ਪੱਤਾ ਲਾਇਆ ਗਿਆ ਹੈਗਾ, ਇਹਨੂੰ ਲੈਟਸ ਕਹਿੰਦੇ ਆ ਆਪਾਂ, ਤੇ ਬਿਲਕੁਲ ਢੁਕਵਾਂ ਸਮਾਂ ਇਹਨੂੰ ਲਾਉਣ ਦਾ ਜਿਹੜਾ ਚੱਲ ਰਿਹਾ ਹੈਗਾ। ਲੈਟਸ ਆਮ ਤੌਰ ਤੇ ਤੁਸੀਂ ਜਿਹੜਾ ਵੱਡੇ ਵੱਡੇ ਸਟੋਰਾਂ ਦੇ ਵਿੱਚੋਂ ਜਦੋਂ ਬਰਗਰ ਖਰੀਦਦੇ ਹੋਗੇ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਫਾਸਟ ਫੂਡ ਖਰੀਦਦੇ ਹੋ ਤਾਂ ਉਹਦੇ ਵਿੱਚ ਪਾਇਆ ਜਾਂਦਾ ਹੈ, ਸਭ ਦੇ ਵਿੱਚ ਕਾਫੀ ਪਾਇਆ ਜਾਂਦਾ ਹੈਗਾ। ਲੈਟਸ ਕਾਫੀ ਮਹਿੰਗੀ ਫਸਲ ਹੈਗੀ ਤੇ ਆਪਣੇ ਬਹੁਤ ਘੱਟ ਉਗਾਈ ਜਾਂਦੀ ਹੈ। ਜਦੋਂ ਆਪਾਂ ਇਹਦਾ ਪੱਤਾ ਤੋੜਦੇ ਹਾਂ ਤਾਂ ਉਹਦੇ ਵਿੱਚੋਂ ਦੁੱਧ ਨੁਮਾ ਜਿਹੜੀ ਚੀਜ਼ ਨਿਕਲਦੀ ਹੈਗੀ। ਕਾਫੀ ਇਹਨੂੰ ਹੈਲਦੀ ਦੱਸਿਆ ਜਾਂਦਾ, ਤਾਕਤਵਰ ਦੱਸਿਆ ਜਾਂਦਾ ਹੈਗਾ, ਪਰ ਆਪਣੀ ਖੁਰਾਕ ਦੇ ਵਿੱਚ ਇਹਨੂੰ ਆਪਾਂ ਬਿਲਕੁਲ ਨਹੀਂ ਵਰਤਦੇ ਗੇ, ਬਹੁਤ ਘੱਟ ਵਰਤਦੇ ਹੈਗੇ। ਸੋ ਇਹਨਾਂ ਚੀਜ਼ਾਂ ਨੂੰ ਆਪਣੀ ਖੁਰਾਕ ਦੇ ਵਿੱਚ ਲੈ ਕੇ ਆਉਣਾ ਇਸ ਲਈ ਵੀ ਜ਼ਰੂਰੀ ਹੋ ਜਾਂਦਾ ਕਿ ਬਹੁਤ ਆਸਾਨੀ ਨਾਲ ਆਪਣੀ ਧਰਤੀ ਦੇ ਉੱਪਰ ਇਹ ਚੀਜ਼ਾਂ ਹੋ ਜਾਂਦੀਆਂ ਹੈਗੀਆਂ। ਜਿਵੇਂ ਤੁਸੀਂ ਦੇਖ ਰਹੇ ਹੋ, ਹਰ ਸਾਲ ਆਪਾਂ ਜਿਹੜਾ ਲੈਟਸ ਲਾਉਣੇ ਹੈਗੇ, ਇਹਦੇ 'ਚ ਤਿੰਨ ਚਾਰ ਵੈਰਾਈਟੀਆਂ ਨੇਗੀਆਂ। ਇੱਕ ਲੀਫ ਗ੍ਰੀਨ ਬਾਈ ਦੀ ਹੈਗੀ, ਇੱਕ ਜਿਹੜੀ ਰੈੱਡ ਵਾਲੀ ਵੈਰਾਈਟੀ ਹੈਗੀ ਹੈ ਤੇ ਇੱਕ ਇਹਦੇ 'ਚ ਆਈਸਬਰਗ, ਜਿਹੜੀ ਕਿ ਬਿਲਕੁਲ ਕਹਿ ਲਓ ਕਿ ਪੱਤ ਗੋਭੀ ਵਾਂਗੂ ਜਿਹੜੀ ਆਪਣੀ ਹੁੰਦੀ ਹੈਗੀ। ਇਹ ਸਾਰੀਆਂ ਵੈਰਾਈਟੀਆਂ ਆਪਾਂ ਖੇਤ ਦੇ ਵਿੱਚ ਹਰ ਸਾਲ ਲਗਭਗ ਲਾਉਣੇ ਆ ਤੇ ਬੀਜ ਵੀ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਆਂਗੇ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਸਾਂਝੀਆਂ ਕਰਨ ਦਾ ਇੱਕੋ ਇੱਕ ਮੰਤਵ ਹੈਗਾ ਕਿ ਚੰਗੀ ਖੁਰਾਕ ਖਾਈਏ ਤੇ ਚੰਗੀ ਸਿਹਤ ਬਣਾਈਏ। ਧੰਨਵਾਦ ਜੀ।